ਜਦੋਂ ਇਹ ਡਰਾਈਵ ਸੀ ਕਿ ਅਸੀਂ ਉੱਥੇ ਇਕੱਠੇ ਹੋ ਗਏ ਸੀ ਉਦੋਂ ਬਾਅਦ ਮੇਰਾ ਮਨਸ਼ਾ ਸੀ ਕਿ ਜਿਹੜੇ ਇਹ ਜ਼ਿਲ੍ਹੇ ਦੇ ਬਰਕਰ ਨੇ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵੀਊ ਲੈ ਆ ਜਾਏ ਕਿਉਂਕਿ ਅਸਲੀ ਗੁੱਡ ਤਾਂ ਉਹਨਾਂ ਦੀ ਹੈ। ਇਸ ਕਰਕੇ ਉਹਨਾਂ ਦਾ ਜਿਊ ਲੈਣ ਦੀ ਇਸੇ ਇੱਥੇ ਇਕੱਠੇ ਹੋਈ ਸੀ। ਉਹਨਾਂ ਦਾ ਵੀਊ ਲੈਨੇ ਗੁੱਡ ਤਾਂ ਹੁੰਦਾ ਇਹ ਹੁੰਦਾ ਕਿ ਨਹੀਂ ਜਪ ਕੋ ਹਰ ਚਿਰ ਦਮਾਈ ਨੇ ਹਮ ਅਕਾਲੀ ਆਕਾਲੀ ਰਹਿਣਾ ਹਮ ਕੋਈ ਗੱਲ ਇਹ ਸਾਡੀ ਕੋਈ ਇਹ ਨਹੀਂ ਭੋਈ ਤਾਂ ਕੋਈ ਗੱਲ ਨਹੀਂ ਪਰਮਾਤਮਾ ਦੇ ਹੱਥ ਤੇ ਸਾਰਾ ਕੁਝ ਇਸ ਤਰ੍ਹਾਂ ਕੇ ਉਹਨਾਂ ਨੇ ਕਿਹਾ ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਰੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਡਿਟੈਕਟਰ ਤੁਹਾਨੂੰ ਤੇਰੇ ਭੈਣ ਨਹੀਂ ਅਸੀਂ ਮੁੜ ਕੇ ਡਿਟੈਕ ਨਹੀਂ ਲੈਣਾ ਕੋਈ ਵੀ ਅਸੀਂ ਕਿਸੇ ਕਿਸਮ ਦੀ ਲੜਾਈ ਨਹੀਂ matlab ਕਿ ਅਕੀ ਵਿਧਾਨ ਸਭਾ ਵੀ ਨਹੀਂ ਲੈਣਾ ਕੋਈ ਵੀ ਨਹੀਂ ਵਿਧਾਨ ਵਿਧਾਨ ਸਭਾ ਤਾਂ ਹੋ ਗਈ ਹੈ ਦੋ ਸਾਲ ਨੂੰ ਤਿੰਨ ਸਾਲ ਪਹਿਨੇ ਮੈਂ ਪਾਰਲੀਮੈਂਟ ਦੀ ਗੱਲ ਕਰੀ ਕਿਹਦੇ ਕਿਹਦੇ ਕੋਲ ਮੈਸੇਜ ਲਗਾਇਆ ਗਿਆ ਸੀ ਜੀ ਟਿਕਟ ਬਦਲਣ ਬਾਰੇ ਤੁਹਾਨੂੰ ਬਾਟ ਨੂੰ ਮੈਸੇਜ ਲੱਗਿਆ ਨਹੀਂ ਕੋਈ ਬੰਦੇ ਆਏ ਸੀਗੇ ਮੈਂ ਹੁਣ ਇਹ ਕਿ ਤੁਹਾਨੂੰ ਕੀ ਦੱਸਾਂ ਇਹਨਾਂ ਸਭ ਨਾਲ ਚੱਲਿਆ ਜਾਊਗਾ ਜੀ ਇਹ ਗੱਲ ਤੇ ਫੈਸਲਾ ਹੋਇਆ ਨਾਲ ਚੱਲੋਗੇ ਸਟੇਜਾਂ ਦੇ ਉੱਪਰ ਦੇਖਣਗੇ ਪਰਮਿੰਦਰ ਇਹ ਤਾਂ ਹੁਣ ਬਖਤ ਦੱਸੋਗਾ ਜੀ ਮੈਂ ਕਿਹਾ ਤਾਂ ਮਨਕਰਨ ਮੈਂ ਤਾਂ ਮੈਂ ਪਰਮਿੰਦਰ ਦੇ ਲਈ ਖਿੰਚੀ ਵੀ ਕਿਹਾ ਤਾਂ ਸੀ ਕਿ ਮੈਂ ਨਹੀਂ ਆ ਸਕਣਾ ਤੁਹਾਨੂੰ ਮੇਰੀ ਸਿਹਤ ਨਹੀਂ ਲੱਗਦਾ ਜੀ ਵਿਰਿੰਦਰ ਜੀ ਜਾਣਗੇ ਉਹ ਤਾਂ ਹੁਣ ਵਿਰਿੰਦਰ ਤੋਂ ਪੁੱਛੋ ਮੈਨੂੰ ਥੋੜਾ ਬਿਠੀ ਗੱਲਣਾ ਘੱਟ ਤਾਂ ਹੋਈ ਹੋਈ ਅੱਜ ਕੋਈ ਗੱਲ ਨਹੀਂ ਤੁਹਾਨੂੰ ਵਰਕਰਾਂ ਨੇ ਕੀ ਰਾਇ ਦਿੱਤੀ ਕਿ ਕੀ ਕਰਨਾ ਚਾਹੀਦਾ ਮੈਨੂੰ ਜ਼ੋਰ ਕਰਨ ਨਹੀਂ ਤੇ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ ਸਾਨੂੰ ਬੈਠਣਾ ਚਾਹੀਦਾ ਨਾਲ ਤੁਰਨਾ ਕਿਤੇ ਵੀ ਗਏ ਹੋ ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਮੈਸੇਜ ਹੀ ਦਿੱਤਾ ਹੈ ਕਿਸ ਨੂੰ ਬੁਲਾਇਆ ਜੇ ਜੇਕਰ ਤੁੰਡਾ ਸਾਹਿਬ ਤੁਹਾਨੂੰ ਆਕੇ ਮਿਲਦੇ ਆ ਤੁਹਾਡੇ ਕੋਲੇ ਆਉਂਦੇ ਆ ਤਾਂ ਫਿਰ ਤੁਰਿਆ ਜਾ ਸਕਦਾ ਨਹੀਂ ਯਾਰ ਮੈਂ ਤਾਂ ਤੁਰ ਨਹੀਂ ਸਕਦਾ ਮੇਰੇ ਮੁਸ਼ਕਿਲਾਂ ਮੇਰੇ ਪ੍ਰਵਿੰਦਰ ਨਾਦ ਵੀ ਕਹਿੰਦਾ ਸੀ ਪਰ ਉਹ ਵੀ ਕਿ ਮੇਰੀ ਸੇਧ ਲਾਉ ਨਹੀਂ ਕਰਦੀ 307 ਸੁਵਿਧਾਵਾਦ ਜੀ ਆਏ ਸੀ ਕੋਠੀ ਉਹਨਾਂ ਨੇ ਕੀ ਕਿਹਾ ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲ ਨਹੀਂ ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਸੀ ਕਿ ਉਹਨਾਂ ਨੇ ਕਿਹਾ ਮੈਂ ਇਹ ਦੇਖਉਂ ਮੈਂ ਜੋ ਟੁੱਟ ਜੇ ਨਾ ਵਿਸ਼ਵਾਸ ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ ਟੁੱਟਿਆ ਉਹਨੇ ਜਦੋਂ ਮੈਂ ਉਹ ਤਾਂ ਮਾਫੀ ਮੰਗਦਾ ਸੀ ਬਚਾਈ ਤਰ੍ਹਾਂ ਇਦਾਂ ਮੈਂ ਤੋਂ ਤੋਂ ਬੱਚਾ ਮੈਂ ਮਾਫੀ ਮੰਗਦਾ ਜੇ ਗਲਤੀ ਹੋ ਗਈ ਜੋ ਕੁਝ ਹੋਇਆ ਨਹੀਂ ਕੋਈ ਗੱਲ ਨਹੀਂ ਧੰਨ ਦਾ ਮਾਫੀ ਦੀ ਗੱਲ ਨਹੀਂ ਨਾ ਹੋਰ ਤੇ ਜੋ ਹੋਇਆ ਤਾਂ ਠੀਕ ਹੋਇਆ ਤੁਸੀਂ ਸਭ ਪਹਿਲਾਂ ਵੀ ਦਰਬਾਰ ਸਾਬ ਦੇ ਵੀ ਗੁਰੂ ਗੱਬ ਸਿੰਘ ਨੇ ਕਿਹਾ ਕਿ ਜੇ ਗਲਤੀ ਨਾ ਹੋ ਗਈਆਂ ਜਿਦਵਾਰੇ ਨਹੀਂ ਹੋਣਗੀਆਂ ਉਹ ਲੱਗਦਾ ਨਹੀਂ ਕਿ ਦਵਾਰੇ ਇਹ ਤਕਰੀ ਉਹ ਤਾਂ ਹੁਣ ਮੈਂ ਕੀ ਕਹਿ ਸਕਦਾ ਮੈਂ ਅੱਜ ਕੁਝ ਨਹੀਂ ਕਹਿਣਾ ਅੱਜ ਮੈਂ ਸਿਰਫ ਸਿਰਫ ਬੜਕਾਂ ਦੀ ਗੱਲ ਕਰਨੀ ਹੈ ਕੋਈ ਮੈ ਕੋਈ ਗੱਲ ਕੱਲ ਮਜੀਠੀਆ ਸਾਹਿਬ ਨੇ ਵੀ ਆਪਣਾ ਨਿੱਜੀ ਰਹਿ ਦਿੱਤੀ ਹੈ ਉਹਦੀ ਆਪਣੰਦੀ ਆਪਣੀ ਡਿਜੀਟਲ ਸੀ ਉਹਨਾਂ ਦੀ ਠੀਕ ਸੀ ਉਹਨਾਂ ਦੀ ਰਹਿ ਧੰਨਵਾਦ ਉਹਦਾ ਹੁਣ ਟੀਹਸਾ ਪਰਿਵਾਰ ਵਰਕਰਾਂ ਦੀ ਜਿਹੜੀ ਗੱਲ ਹੈ ਉਹਦੇ ਤੇ ਮੋਹਰ ਲਗਾਏਗਾ ਕਿ ਨਹੀਂ ਚੱਲਣਾ ਚਾਹੀਦਾ ਉਹ ਤਾਂ ਨਹੀਂ ਚੱਲਦੀ ਅਸੀਂ ਤਾਂ ਅਜੇ ਵਰਕਰਾਂ ਨੂੰ ਕਰ ਰਹੇ ਹਾਂ ਕੁਝ ਰਹਿ ਗਏ ਨੇ ਉਹਨਾਂ ਨਾਲ ਕਰਾਂਗੇ ਕਿਉਂਕਿ ਇਹਨੇ ਤਾਂ ਪਤਾ ਨਹੀਂ ਸੀ ਵੀ ਇਹਨੇ ਵਰਕਰ ਆ ਜਾਣਗੇ ਅਸੀਂ ਥੋੜੇ ਬੁਲਾਏ ਸੀਗੇ ਇਹ ਗੱਲ ਬਹੁਤ ਜਿਆਦਾ ਆ ਗਈ ਉਹਨਾਂ ਦਾ ਬਹੁਤਾ ਇੰਤਜ਼ਾਮ ਨਹੀਂ ਸੀ ਕਰ ਸਕੇ ਕਿ ਹੁਣ ਦੁਬਾਰਾ ਬੁਲਾਵਾ ਕੁਝ ਬੰਦਿਆਂ ਨੂੰ ਬਨਾਲੇ ਵਿਜਾਵਾਂਗੇ ਲੇ ਕੋਲੇ ਵਿਜਾਵਾਂਗੇ ਉਹ ਵੀ ਉਹਨਾਂ ਦਾ ਪਤਾ ਲਵਾ ਕੇ ਆ ਕੇ ਕਿ ਸਭ ਚਾਚਾ ਕਾਲੀ ਹਲਕਾ ਚੀ ਹੋਰ ਵੀ ਕੋਈ ਕਿਸੇ ਪਾਰਟੀ ਨੇ ਤੁਹਾਨੂੰ ਆਫਰ ਕੀਤਾ ਪਰਮੇਂਦਰ ਦੀ ਟਿਕਟਾਂ 'ਸਤੇ ਉਹਨੇ ਕੀਤਾ ਸੀ ਭਾਜਪੀ ਨੇ ਕਿਹਾ ਸੀ ਜਾਂ ਕਾਂਗਰਸ ਨੇ ਵੀ ਕਿਹਾ ਸੀ ਅਸੀਂ ਕਿਹਾ ਵੀ ਅਸੀਂ ਤਾਂ ਸਿਰਫ ਹੰਤਕ ਅਸੀਂ ਵੀ ਉਹਦਾ ਵੀ पिछली बारी भी क्या थीगा आम आदमी पार्टी ने भी क्या से मेरे भी क्या से पीजेपी ने कांग्रेस ने भी क्या सेकंड इस बार तो नहीं आम आदमी पार्टी का प्रोज है इस बार तो नहीं आम आदमी पार्टी का नहीं देश दुनिया की हर खबर सबसे पहले देखने के लिए फॉलो करें दैनिक सवेरा टीवी YouTube Facebook Instagram X और WhatsApp channel par but...